ਓਏ ਇੱਕ ਸਾਰ ਕਦੇ ਵੀ ਨਾ ਚੱਲਦੀ, ਜ਼ਿੰਦਗੀ ਦੇ ਦਾਅ ਪੇਚ ਉਲਟੇ ਬੜੇ। ਟੇਢਾ ਬੰਦਾ ਇੱਥੇ ਆ ਕੇ ਹਾਰਦਾ, ਨਾ ਪਾਏ ਜ਼ਿੰਦਗੀ ਦੇ ਤਾਣੇ ਛੇਤੀ ਸੁਲਝੇ ਕਦੇ। ਤੰਗ ਦੁਨੀਆ ਏ ਇੱਥੇ ਪਰੇ ਤੋਂ ਪਰੇ, ਤੰਗ ਦੁਨੀਆ ਏ ਇੱਥੇ ਪਰੇ ਤੋਂ ਪਰੇ। ਜੇ ਤੂੰ ਆਖਦਾ ਸਬੂਤ ਤੈਨੂੰ ਹੁਣੇ ਮਿਲ ਜੂ। ਇਹ ਗਾਣਾ ਵੀਰੇ ਉਹਨਾਂ ਵੀਰਾਂ ਲਈ ਆ ਜਿਹੜੇ ਆਪਦੇ ਆਪ ਨੂੰ ਥੋੜਾ ਜਿਹਾ ਦਬਾ ਕੇ ਰੱਖਦੇ ਆ, ਨਹੀਂ ਯਾਰ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਹਜੇ ਠੀਕ ਨਹੀਂ, ਹਾਲਾਤ ਨਹੀਂ ਠੀਕ ਹਨਾ। ਤੇ ਉਹਨਾਂ ਲਈ ਲਿਖਿਆ ਸੀ ਇਹ ਗਾਣਾ, ਥੋੜਾ ਮੋਟੀਵੇਸ਼ਨ ਵਾਲਾ। ਤੇ ਸੁਣਿਓ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਓਏ ਇੱਕ ਸਾਰ ਕਦੇ ਵੀ ਨਾ ਚੱਲਦੀ, ਜ਼ਿੰਦਗੀ ਦੇ ਦਾਅ ਪੇਚ ਉਲਟੇ ਬੜੇ। ਟੇਢਾ ਬੰਦਾ ਇੱਥੇ ਆ ਕੇ ਹਾਰਦਾ, ਨਾ ਪਾਏ ਜ਼ਿੰਦਗੀ ਦੇ ਤਾਣੇ ਛੇਤੀ ਸੁਲਝੇ ਕਦੇ। ਤੰਗ ਦੁਨੀਆ ਏ ਇੱਥੇ ਪਰੇ ਤੋਂ ਪਰੇ, ਤੰਗ ਦੁਨੀਆ ਏ ਇੱਥੇ ਪਰੇ ਤੋਂ ਪਰੇ। ਜੇ ਤੂੰ ਆਖਦਾ ਸਬੂਤ ਤੈਨੂੰ ਹੁਣੇ ਮਿਲ ਜੂ। ਉਹ ਖਿੜੇ ਮੱਥੇ ਜ਼ਿੰਦਗੀ ਨੂੰ ਲਿਆ ਕਰੇ ਓਏ, ਮ+ਰੂ ਮ+ਰੂ ਕਰਕੇ ਵੀ ਕੀ ਮਿਲ ਜੂ। ਖਿੜੇ ਮੱਥੇ ਜ਼ਿੰਦਗੀ ਨੂੰ ਲਿਆ ਕਰੇ ਓਏ, ਮ+ਰੂ ਮ+ਰੂ ਕਰਕੇ ਵੀ ਕੀ ਮਿਲ ਜੂ। ਉਹ ਬੁਜ਼ਦਿਲ ਹੁੰਦੇ ਆ ਉਹ ਸੱਜਣਾ, ਜੋ ਜ਼ਿੰਦਗੀ ਨੂੰ ਦੁੱਖਾਂ ਸਾਹਵੇਂ ਛੋਟਾ ਮੰਨਦੇ। ਉਹਨਾਂ ਦੇ ਵੀ ਮੂੰਹ ਬੰਦ ਕਰਨੇ, ਖੋਟਾ ਸਿੱਕਾ ਕਹਿ ਕੇ ਜਿਹੜੇ ਜਿਹੜੇ ਹੱਸਦੇ। ਉਹਨਾਂ ਦੇ ਵੀ ਮੂੰਹ ਬੰਦ ਕਰਨੇ ਆ, ਖੋਟਾ ਸਿੱਕਾ ਕਹਿ ਕੇ ਜਿਹੜੇ ਜਿਹੜੇ ਹੱਸਦੇ। ਲੜਨਾ ਮੁਕੱਦਰਾਂ ਨਾਲ ਪੈਣਾ ਏ ਵੀਰੇ, ਲੜਨਾ ਮੁਕੱਦਰਾਂ ਨਾਲ ਪੈਣਾ ਏ। ਉਹ ਦੇਖ ਲਈ ਰੁਕਾਵਟਾਂ ਦੇ ਪਹਾੜ ਹਿੱਲ ਜੂ। ਖਿੜੇ ਮੱਥੇ ਜ਼ਿੰਦਗੀ ਨੂੰ ਲਿਆ ਕਰੇ ਓਏ, ਮ+ਰੂ ਮ+ਰੂ ਕਰਕੇ ਵੀ ਕੀ ਮਿਲ ਜੂ। ਖਿੜੇ ਮੱਥੇ ਜ਼ਿੰਦਗੀ ਨੂੰ ਲਿਆ ਕਰੇ ਓਏ, ਮ+ਰੂ ਮ+ਰੂ ਕਰਕੇ ਵੀ ਕੀ ਮਿਲ ਜੂ।